ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਤਾਜ਼ੀਆਂ ਸੂਈਆਂ ਤੇ ਦੋਨੇ ਕਰਮ ਵਾਲੀਆਂ ਦੰਦਾਂ 'ਚ ਆ ਬਈ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚ ਬਣਾਉਣ ਲੱਗੇ ਆ ਬਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ।
ਜਿਹੜੇ ਇੱਧਰ ਰਾਮਪੁਰਾ ਫੂਲ ਹੈਗਾ ਜੀ, ਇੱਧਰ ਇੱਕ ਸਾਈਡ ਸਲਾਦਪੁਰਾ ਆ ਜਾਂਦਾ ਜੀ, ਇੱਧਰ ਇੱਕ ਸਾਈਡ ਭਗਤਾ ਭਾਈ ਕਾ, ਜਾਨੀ ਵਿਚਾਲੇ ਜੀ ਤਿੰਨਾਂ ਦੇ ਪਿੰਡ ਆ ਜਾਂਦਾ ਆਪਣਾ।
ਓਕੇ। ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂਈ ਹੈ?
ਪਲੂਣ ਹੀ ਸੂਈ ਹੈ ਬਾਈ, ਪਹਿਲਾਂ ਸੂਈ।
ਠੀਕ ਹੈ ਬਾਈ, ਕਦੋਂ ਸੂਈ ਹੈ?
ਇਹ ਕੱਲ ਦੀ ਸੂਈ ਹੈ ਬਾਈ।
ਬੱਚਾ ਕੀ ਦਿੱਤਾ?
ਬੱਚਾ ਬੱਚਾ ਦਿੱਤਾ ਬਾਈ ਇਹਨੇ।
ਬੱਚਾ ਦੇਤਾ ਬਾਈ, ਠੀਕ ਆ।
ਹਾਂਜੀ।
ਦੰਦਾਂ 'ਚ ਬਾਈ?
ਹਾਂ ਬਾਈ, ਦੰਦਾਂ 'ਚ ਚੌਗੀ ਬੱਚੀ ਆ।
ਠੀਕ ਹੈ, ਚਾਰ ਦੰਦ।
ਹਾਂਜੀ ਹਾਂਜੀ, ਚੌਗੀ।
ਠੀਕ ਹੈ ਬਾਈ। ਤੇ ਲੇਵਾ ਦੇਖੋ ਕਮਾਲ ਦਾ, ਕਾਹਨੂੰ ਗੱਲਾਂ ਕਰਦਾ ਬਾਈ, ਸਫਾਈ ਦੇਖ ਲੇਵੇ ਦੀ ਹਨਾ, ਇੱਕ ਨੰਬਰ ਆਰਡਰ।
ਬਾਹਲੀ ਸਫਾਈ ਹੈ ਜੀ ਬਾਹਰ ਤੇ। ਹਾਂਜੀ, ਸਫਾਈ ਵੀ ਬਾਹਲੀ ਹੈ ਜੀ, ਬਾਹਲੀ ਸਾਫ ਸੁਥਰੀ ਬੱਚੀ ਹੈ ਜੀ।
ਹੂੰ ਆਰਡਰ ਬਹੁਤ ਕਮਾਲ ਦਾ, ਥਣ ਥੁਣ ਬੜਾ ਚੰਗਾ ਲੱਗਿਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਥਣ ਤੁਹਾਨੂੰ ਬੜਾ ਚੰਗਾ ਲੱਗੀ ਬਾਈ।
ਹੂੰ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂਜੀ, ਇੱਕ ਨੰਬਰ ਜੀ, ਚੋਣ ਚਾਣ ਬਹੁਤ ਸੋਹਣਾ।
ਚਵਾਈ ਕਿਵੇਂ ਆ? ਠੀਕ ਆ, ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ।
ਹਾਂਜੀ,
ਲੈ ਇੱਕ ਨੰਬਰ ਲੇਵਾ ਬਾਈ ਕਰਮ ਵਾਲੀ ਦਾ।
ਬਾਹਲੀ ਸਾਫ ਸੁਥਰੀ ਬੈੜ ਹੈ ਜੀ, ਬਰੀਡ ਬਹੁਤ ਹੈ ਜੀ ਬੈੜ ਤੇ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਦੇਖੋ ਬਾਈ, ਆਪਾਂ ਨੂੰ ਤਾਂ ਵੀਹ ਲੀਟਰ ਦੀ ਉਮੀਦ ਹੈਗੀ ਹੈ ਨਾ, ਬਰੀਡ ਵਾਲੀ ਬੱਚੀ ਆ।
ਓਕੇ,
ਬਾਕੀ ਬਾਈ ਹੁਣ ਅਗਲੇ ਦੀ ਮੂਹਰੇ ਸੇਵਾ ਸੰਭਾਲ ਬੰਦੇ ਨੇ ਆਪਦੀ ਸੋਚ ਸਮਝ ਨਾਲ ਲੈਣੀ ਹੈ ਵੀ ਜਿਹੇ ਜਿਹੀ ਅਗਲੀ ਸੇਵਾ ਸੰਭਾਲ ਆ।
ਸਹੀ ਹੈ ਬਾਈ।
ਯਾਨੀ ਬੱਚੀ ਬਰੀਡ ਵਾਲੀ, ਬਰੀਕੀ ਵਾਲੀ ਬੱਚੀ ਆ, ਬਰੀਕ ਚਮੜੀ ਦੀ, ਤੇ ਮਤਲਬ ਦੁੱਧ ਵੈੜ ਨੇ ਪਾ ਦੇਣਾ ਗਾ ਵੀਹ ਲੀਟਰ।
ਹੂੰ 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 ਸਹੀ ਗੱਲ ਆ। ਓਕੇ ਬਾਈ। ਹੂੰ ਖੋਲ ਦੇ ਬਾਈ, ਤੋਰ ਦੇ।
ਬਾਕੀ ਸੇਲ ਠੰਡੀ ਬਹੁਤ ਜ਼ਿਆਦਾ ਬੈੜ,
ਓਕੇ, ਫੇਸ ਦੀ ਬਿਊਟੀ ਕਮ ਕਮਾਲ ਆ ਬਾਈ, ਨਾਸਾਂ ਨੂਸਾਂ ਗੁਲਾਬੀ ਆ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ, ਸੂਈ ਸਵਾਈ, ਬੱਚਾ ਬੱਚਾ ਦੇਤਾ ਬਾਈ। ਬਿਊਟੀ ਚੈੱਕ ਕਰ ਲਓ ਕਰਮਾਂ ਦੀ, ਬੜੀ ਬਿਊਟੀ ਹੈ ਨਾ ਬਾਈ।
ਬਾਹਲੀ ਸਾਫ ਸੁਥਰੀ ਬੱਚੀ ਜੀ,
ਹੂੰ ਲੈ ਤੋਰਾ ਚੈੱਕ ਕਰ ਲਓ, ਕਮਾਲ ਦਾ ਬਾਈ। ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ।
ਬਾਹਲਾ ਚੰਗਾ ਬਾਈ, ਬਾਹਲੀ ਸਾਫ ਬੈੜ ਹੈ ਜੀ।
ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਆ। ਕਿਆ ਬਾਤ ਆ ਬਾਈ, ਥਾਣ ਥੁਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ
ਕੀ ਮੁੱਲ ਆ ਬਾਈ ਜਾਇਜ਼?
ਬਾਈ, ਮੁੱਲ ਦੇਖੋ ਅੱਗੇ ਵੀ ਆਪਣੇ ਜਾਇਜ਼ ਹੁੰਦਾ, ਵਾਧੇ ਘਾਟੇ ਦਾ ਮੁੱਲ ਆਪਣਾ ਕੋਈ ਨਹੀਂ ਹੁੰਦਾ ਹਨਾ।
ਓਕੇ।
ਤੇ ਮੰਗਣ ਤਾਂ ਭਾਵੇਂ ਆਪਾਂ ਜੋ ਮਰਜ਼ੀ ਮੰਗ ਲਈਏ, ਮੰਗਣ ਤਾਂ ਹਾਂ ਭਾਵੇਂ ਸੱਤਰ ਮੰਗ ਲਈਏ, ਪਝੱਤਰ ਤਾਂ ਵੀ ਨਹੀਂ ਬਾਹਲਾ।
ਹੂੰ ਸਹੀ ਗੱਲ ਆ ਬਾਈ।
ਆਪਾਂ ਤਾਂ ਚੌਂਹਠ ਹਜ਼ਾਰ ਰੁਪਏ ਲੈ ਲਾਂਗੇ ਬਾਈ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਚੌਂਹਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੱਦਾਂ ਮਰਜ਼ੀ ਕਰਾ।
ਬੈੜ ਐ ਵੀ ਗਾਂਹ ਨੂੰ ਵੀ ਵਧਣ ਵਾਲੀ ਚੀਜ਼ ਹੈ ਜੀ, ਲੱਖ ਸਵਾ ਲੱਖ ਦੀ ਬੈੜ ਨੇ ਤਿਆਰ ਹੋਣਾ ਦੂਜੇ ਸੂਏ ਨੂੰ।
ਸਹੀ ਗੱਲ ਆ। ਬਾਕੀ ਦੰਦਾਂ 'ਚ ਵੈੜ ਹਜੇ, ਹਜੇ ਤਾਂ ਬੱਚੀ ਹੋਈ ਆ ਮੰਨ ਕੇ ਚੱਲ ਹਨਾ।
ਦੰਦਾਂ 'ਚ ਬੈੜਾ ਉਮਰ ਦੀ ਛੋਟੀ ਹੈ ਜੀ। ਹਾਂਜੀ, ਬੱਚੀ ਹੈ ਜੀ, ਮਤਲਬ ਇਹ ਸਫਾਈ ਨਹੀਂ ਹੁੰਦੀ ਜੀ ਇੰਨੀ, ਮਤਲਬ ਸਾਫ਼ ਬਾਹਲੀ ਹੈ ਜੀ ਬੈੜ।
ਹੂੰ ਸਹੀ ਗੱਲ ਆ।
ਦੇਖੋ ਜੀ ਸਫਾਈ ਦੇ।
ਦੇਖ ਲੇਵਾ ਨੇੜ ਤੋਂ ਚੈੱਕ ਕਰ ਲਓ, ਇੱਕ ਨੰਬਰ ਆਰਡਰ ਆ ਬਈ।
ਹਾਂਜੀ,
ਕਿਆ ਬਾਤ। ਇਧਰੋਂ ਲੇਵਾ ਚੈੱਕ ਕਰਵਾਉਂਦੇ, ਕਮਾਲ ਦਾ ਥਣ ਥੁਣ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰਖਾ।
ਹਾਂਜੀ।
ਠੰਡੀ ਸੀਲ ਫੁੱਲ ਆ ਕਿ ਨਹੀਂ ਬਾਈ?
ਠੰਡੀ ਤਾਂ ਬਾਹਲੀ ਆ ਬਾਈ, ਔਲ ਛੋਲ ਵਾਲਾ ਕੰਮ ਕੋਈ ਨਹੀਂ, ਠੰਡੀ ਸੀਲ।
ਹੂੰ ਠੀਕ ਆ,
ਕੱਲ੍ਹ ਦੀ ਸੂਈ ਹੈ, ਬਿਲਕੁਲ ਠੰਡੀ ਸੀਲ ਆ। ਮਾੜੀ ਮੋਟੀ ਭਾਲ ਜੀ ਜ਼ਰੂਰ ਹੈਗੀ, ਮਾੜੀ ਮੋਟੀ ਭਾਲ ਜੀ ਜ਼ਰੂਰ ਹੈ।
ਠੀਕ ਆ। ਹੂੰ
ਲੈ ਜੀ, ਕਰੀ ਬੱਚਾ ਇੱਧਰ ਨੇੜੋਂ ਦਿਖਾਓ ਜੀ ਥਾਂ।
ਲੈ ਬਈ ਥਣ ਨੇੜ ਤੋਂ ਚੈੱਕ ਕਰੋ, ਲੇਵਾ ਇੱਕ ਨੰਬਰ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਕਿ ਨਹੀਂ ਬਾਈ?
ਮੈਂ ਕਿਹਾ ਜੀ ਬਾਹਲੀ ਇੱਕ ਨੰਬਰ ਬੈੜ ਜੀ, ਕੋਈ ਹੱਥੀਂ ਚੋਣ ਵਾਲਾ ਲੈ ਜੇ, ਮਸ਼ੀਨ ਤੇ ਲਾਉਣ ਵਾਲਾ ਲੈ ਜੇ, ਦੋਨੇ ਪਾਸੇ ਚਵਾਈ ਚ ਚੱਲਦੀ ਜੀ।
ਹੂੰ ਇੱਕ ਨੰਬਰ, ਸਹੀ ਗੱਲ। ਹੂੰ ਸਹੀ ਗੱਲ।
ਬਾਕੀ ਇੰਨੀ ਗੱਲ ਆ ਵੀ ਗਾਂਹ ਨੂੰ ਬੈੜ ਬਹੁਤ ਵਧਣ ਵਾਲੀ ਹੈ ਜੀ ਬੰਦਾ, ਬਾਹਲੀ ਨਸਲ ਵਾਲੀ ਬੈੜ ਜੀ, ਸਾਫ ਸੁਥਰੀ।
ਹੂੰ
ਮੈਂ ਚਵਾਈ ਦੇਖ ਲਓ ਜੀ।
ਲੈ ਚੋਣ ਚੈੱਕ ਕਰੋ, ਇੱਕ ਨੰਬਰ ਚਵਾਈ ਆ ਕਿ ਨਹੀਂ ਬਈ?
ਹਾਂਜੀ,
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਚਵਾਈ ਤਾਂ ਇੱਕ ਨੰਬਰ ਆ।
ਆਹ ਮਗਰਲੇ ਥਣਾਂ ਚੈੱਕ ਕਰ ਲਓ ਜੀ।
ਕਿਆ ਬਾਤ ਆ ਬਾਈ, ਪੂਰੀ ਨਿਬੜਦੀ ਹੈ ਚਵਾਈ ਤੱਕ ਨਹੀਂ, ਇੱਕ ਨੰਬਰ ਚੋਣ ਆ।
ਮੈਂ ਕਿਹਾ ਬੜਾ ਸੋਹਣਾ ਚੋਣਾ ਜੀ, ਥਣ ਬੜਾ ਚੰਗਾ ਲੱਗਿਆ ਜੀ, ਦੂਰ ਦੂਰ ਥਣ ਲੱਗਿਆ ਜੀ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ।
ਬਾਕੀ ਠੰਡੀ ਦੇਖੋ ਜੀ, ਆਈ ਜਿਵੇਂ ਹੁਣ ਕੱਲ੍ਹ ਦੀ ਸੂਈ ਆ, ਕੋਈ ਔਲ ਸੌਲ ਵਾਲਾ ਕੋਈ ਕੰਮ ਨਹੀਂ, ਉਹ ਬਰੀਡ ਹੈਗਾ, ਠੰਡੀ ਬਹੁਤ ਹੈ ਜੀ।
ਹੂੰ ਬਾਕੀ ਮੁੱਲ ਜਮਾਂ ਜਾਇਜ਼ ਆ ਯਾਰ ਹਨਾ, ਖਿੱਚ ਕੇ ਮੁੱਲ ਆ, ਆਹ ਮੁੱਲ ਨਹੀਂ ਪੈਂਦਾ।
ਮੁੱਲ ਬਾਈ ਜਮਾ ਜਾਣੀ ਇਹ ਜਾਣੀ ਇਹ ਵਾਧੇ ਘਾਟੇ ਵਾਲਾ ਮੁੱਲ ਨਹੀਂ ਇਹ ਆਪਣਾ, ਬਸ ਇੰਨਾ ਬੰਦਾ।
ਠੀਕ ਆ।
ਹਾਂਜੀ, ਜੇ ਬੰਦਾ ਇਹ ਚੋਂ ਵੀ ਕਹੀ ਜਾ ਫਿਰ ਤਾਂ ਕੋਈ ਇਲਾਜ ਨਹੀਂ ਕਰਦਾ।
ਹੂੰ ਸਹੀ ਗੱਲ ਆ ਬਾਈ। ਹੂੰ
ਹੁਣ ਇਹ ਦਾ ਮਤਲਬ ਕੋਈ ਪਝੱਤਰ ਹਜ਼ਾਰ ਤੋਂ ਘੱਟ ਤਾਂ ਕੋਈ ਦੇ ਦੇ, ਮਤਲਬ ਹੀ ਨਹੀਂ।
ਸਹੀ ਗੱਲ ਆ। ਲੇਵਾ ਲੂਵਾ ਦੇਖ ਹਨਾ, ਇੱਕ ਨੰਬਰ ਲੇਵਾ ਕਰਮ ਵਾਲੀ ਦਾ, ਕਿਆ ਬਾਤ ਆ, ਪੂਰਾ ਫਿੱਟ ਫਿੱਟ ਲੇਵਾ ਪਿਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਵੀ ਪਲੂਣੀ ਸੂਈ ਹੈ ਬਈ, ਦੋ ਦੰਦ ਬੱਚੀ।
ਇਹ ਕਦੋਂ ਸੂਈ ਹੈ ਜੀ?
ਇਹ ਵੀ ਕੱਲ੍ਹ ਦੀ ਸੂਈ ਬਈ, ਕੱਲ੍ਹ ਦੁਪਹਿਰ ਦੀ।
ਬੱਚਾ ਕੀ ਦੇਤਾ ਇਹਨੇ?
ਇਹਨੇ ਬੱਚ ਇਹਨੇ ਵੀ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਿਊਟੀ ਚੰਗੀ ਹੈ ਨਾ।
ਦੋ ਦੰਦ ਬਾਈ ਚੈੱਕ ਕਰਕੇ ਲੈ ਕੇ ਜਾ, ਇਕੱਲੇ ਕਹਿਣ ਦੀਆਂ ਗੱਲਾਂ ਨਹੀਂ, ਬੰਦਾ ਤਾਂ ਦੇਖ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਦੋ ਦੰਦ ਬੱਚੀ ਆ
ਹੂੰ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜੀ?
ਬਾਈ। ਇਹ ਵੀਹ ਲੀਟਰ ਤੋਂ ਬਾਹਰ ਚੱਲੂਗੀ, ਵੀਹ ਮੰਨ ਕੇ ਚੱਲੋ ਬੈੜ, ਜਿਹੜਾ ਹਿਸਾਬ ਨਾਲ ਨਸਲ ਬਰੀਡ ਆ ਬੈੜ ਦੀ, ਇੱਕ ਬਰੀਕੀ ਵਾਲੀ ਬੈੜ ਆ ਜੀ, ਮਤਲਬ ਉਹੋ ਜਿਹੀ ਨਹੀਂ ਗੱਲ ਕੋਈ।
ਠੀਕ ਆ। ਹੂੰ ਸਹੀ ਗੱਲ ਆ। ਨਾੜਾਂ ਦੇਖੀ ਬਾਈ ਲੇਵੇ ਤੇ, ਕੱਲੀ ਕੱਲੀ ਨਾੜ ਨਾ ਖੜੀ ਆ, ਪੂਰੀ ਵਿੱਥੀ ਦੇ ਥਾਂ।
ਹਾਂਜੀ, ਮੈਂ ਕਿਹਾ ਬਾਹਲੀ ਚੰਗੀ ਬੈੜ ਆ ਜੀ, ਚੀਜ਼ ਇੱਕ।
ਹੂੰ ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਲੈ, ਕਿਆ ਬਾਤ ਹੈ। ਆਰਡਰ ਆਰਡਰ ਬੜਾ ਚੰਗਾ ਹਨਾ ਬਾਈ।
ਹਾਂਜੀ ਹਾਂਜੀ।
ਹੂੰ ਖੋਲਿਓ ਬਾਈ ਤੋਰਿਓ।
ਬਾਕੀ ਠੰਡੀ ਸੀਲ ਆ, ਉਦਾਂ ਦੀ ਕੋਈ ਗੱਲ ਨਹੀਂ ਵੀ ਮੰਨ ਲਾ ਵੀ ਕੋਈ ਕੱਲ੍ਹ ਨੂੰ ਆਪਾਂ ਨੂੰ ਕੋਈ ਗਰਮ ਸ਼ਰਮ ਵਾਲਾ ਬੰਦੇ ਦੇ ਸਮਾਨ ਤੇ ਹੁੰਦਾ ਰੋਕਣੀ ਨਹੀਂ।
ਠੀਕ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਥਣ ਥੁਣ ਬੜਾ ਚੰਗਾ ਲੱਗਿਆ ਜੀ ਬੱਚਿਆਂ ਨਾਲ ਤਾਂ ਭਲਾ ਆਈਆਂ ਥੋੜ੍ਹੀਆਂ ਜਿਹੀਆਂ ਭਲਾ ਆਈਆਂ ਇਹਨੂੰ ਵੀ ਆ ਥੋੜ੍ਹੀ ਜਿਹੀ ਭਲ ਜੀ ਹੈਗੀ, ਤੇ ਜਿਉਂ ਜਿਉਂ ਮਤਲਬ ਚਵਾਈਆਂ ਹੋਣਗੀਆਂ ਥਣ ਇਹਨੇ ਹੋਰ ਵੀ ਚੰਗਾ ਬਹੁਤ ਕਰਨਾ ਹੈਗਾ।
ਸਹੀ। ਹੂੰ ਸਹੀ ਗੱਲ ਆ, ਸਹੀ ਆ। ਲੇਵਾ ਲੂਵਾ ਬੜਾ ਚੰਗਾ ਹਨਾ। ਹੂੰ ਸਹੀ ਗੱਲ। ਫੇਸ ਦੀ ਬਿਊਟੀ ਕਮਾਲ, ਕੱਦ ਚੰਗਾ, ਬਰੀਡ ਚੰਗੀ ਆ, ਦੰਦਾਂ 'ਚ ਵਹਿੜਾ, ਲੇਵਾ ਲੂਵਾ ਕਮਾਲ ਦਾ, ਥਣ ਬਹੁਤ ਚੰਗਾ, ਸੂਈ ਸਵਾਈ।
ਹੌਲੀ ਪੁੱਤ ਹੌਲੀ ਹੌਲੀ,
ਕਿਆ ਬਾਤ,
ਬਾਹਲੀ ਸਾਫ ਸੁਥਰੀ ਬੱਚੀ ਹੈ ਜੀ, ਉਹ ਜੀ ਨਹੀਂ ਗੱਲ ਕੋਈ।
ਸਹੀ ਗੱਲ ਹੈ।
ਬੈਠ ਇਹ ਵੀ ਗਾਂ ਨੂੰ ਬਹੁਤ ਵਾਧੇ ਵਾਲੀ ਚੀਜ਼ ਹੈ ਜੀ।
ਹੂੰ
ਹੌਲੀ ਪੁੱਤ ਹੌਲੀ।
ਇਹਦਾ ਮੁੱਲ ਬਈ ਜਾਇਜ਼?
ਬਾਈ ਇਹ ਜਮਾ ਜਾਇਜ਼ ਮੰਨ ਲਓ ਵੀ ਸਾਢੇ ਬਹੱਤਰ ਹਜ਼ਾਰ ਰੁਪਏ ਲੈ ਲਾਂਗੇ ਇਹਦਾ।
ਸਾਢੇ ਬਹੱਤਰ ਹਜ਼ਾਰ ਰੁਪਇਆ, ਮਾਨਤਾਨ ਹੋ ਜੂ?
ਹਾਂਜੀ, ਜਮਾ ਮਾਨ ਤਾਨ ਬਾਈ ਕੱਲਾ ਛੋੜ ਵਾਲਾ ਹੋਊ ਬਾਈ, ਆਪਾਂ ਹੁਣ ਕਹਿੰਦੇ ਆ ਨਾ ਅਗਲਾ ਮੁੜ ਕੇ ਕਹੀ ਉਹ ਇਹੋ ਜਿਹਾ ਮੁੱਲ ਨਹੀਂ ਬਾਈ, ਭਾਵੇਂ ਨੱਬੇ ਮੰਗ ਲਾ ਬੈਠਦਾ, ਨੱਬੇ ਵੀ ਨਹੀਂ ਬਾਹਲਾ ਬੈਠਦਾ ਜੋ ਮੈਂ ਮੁੱਲਾਂ ਵਾਲੇ ਚੱਕਰ 'ਚ ਹੀ ਪੈਣਾਗਾ।
ਓਕੇ। ਹੂੰ, ਸਹੀ ਗੱਲ ਆ ਬਾਈ। ਜਮਾਂ ਜਾਇਜ਼ ਮੁੱਲ ਆ, ਸਾਢੇ ਬਹੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਆਪਾਂ ਜਿਹੜੇ ਰੁਪਈਏ ਜੇਬ 'ਚ ਪਾਉਣੇ ਆ ਉਹੀ ਗੱਲ ਆ ਬਸ, ਉਹ ਇੱਕ ਆਪਣਾ ਜਾਇਜ਼ ਭਾਅ ਨਾਲ ਆਪਾਂ ਡੰਗਰ ਦੇਣਾ, ਉਹ ਗੱਲਾਂ ਹੈ ਨਹੀਂ ਆਪਣੇ ਕੋਲ ਵਾਲੀਆਂ।
ਹੂੰ, ਸਹੀ ਹੈ ਬਾਈ।
ਸਾਢੇ ਬਹੱਤਰ ਹਜ਼ਾਰ ਰੁਪਏ ਲਵਾਂਗੇ ਬਾਈ, ਅਗਲਾ ਉਹੀ ਬੰਦਾ ਆਪਣਾ ਕਰੇ ਗੱਲ।
ਓਕੇ ਬਾਈ, ਧਾਰਾਂ ਮਾਰ।
ਹਾਂਜੀ, ਕਿਉਂ ਬੈੜ ਹੀ ਬਾਹਲੀ ਚੰਗੀ ਜੀ, ਹੱਥ ਧਰਾ ਕੇ ਤੋਂ ਹੀ ਬੰਦਾ ਆ ਗਿਆ ਹੱਥ ਕੱਢ ਦੇ ਵੀ ਇਹਦੇ ਚ ਆਹ ਕੋਈ ਥਣ ਨਹੀਂ ਚੰਗਾ ਇਹਦਾ, ਜਾਂ ਮਤਲਬ ਕੱਦ ਬੈੱਡ ਨਹੀਂ ਗਾ, ਜਾਂ ਮਤਲਬ ਦੰਦੋਂ ਆਪਾਂ ਗਲਤ ਦੱਸਦੇ ਹਾਂ, ਬੰਦਾ ਚੈੱਕ ਕਰਕੇ ਲਿਆਵੇ ਜੀ ਦੋ ਦੰਦ।
ਹੂੰ, ਸਹੀ ਹੈ। ਹੂੰ ਹੂੰ,
ਹਾਂਜੀ, ਠੰਡੀ ਇੰਨੀ ਕੁ ਬੇਸ਼ੱਕ ਆਈ ਬਹਿ ਜੀ, ਕੋਈ ਦਿੱਕਤ ਨਹੀਂ।
ਐਂ ਬਈ ਲੈ, ਕਹਿਣਾ ਕੁਛ ਨਹੀਂ। ਧਾਰਾਂ ਮਾਰ ਦੋ ਬਾਈ।
ਹਾਂਜੀ ਧਰਮ ਬਾਈ ਠੰਡੀ ਤਾਂ ਬਾਹਲੀ ਆ, ਠੰਡੀ ਸੀਲ ਆ ਜੀ ਬੈੜ ਪੂਰੀ, ਕੋਈ ਔਲ ਠਾਲ ਵਾਲਾ ਕੰਮ ਨਹੀਂ, ਬਹੁਤ ਸੁਭਾਅ ਉਹ ਵੀ ਸੁਭਾਅ ਦੀ ਬਾਹਲੀ ਠੰਡੀ ਜੀ ਬੈੜ।
ਠੰਡੀ ਸੀਲ ਆ ਹਨਾ ਬਾਈ? ਹੂੰ, ਠੀਕ ਆ। ਹੂੰ, ਥਾਣ ਦਿਖਾ ਨੇ ਲੈ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਦੇ ਥਾਣ ਲੈ, ਕਿਆ ਬਾਤ ਆ ਬਾਈ।
ਲੈ ਨੇੜੋਂ ਦਿਖਾਓ ਜੀ ਥਾਂ ਤੁਹਾਨੂੰ। ਹਾਂਜੀ, ਬਾਕੀ ਨਾੜਾਂ ਨੂੜਾਂ ਬਰੀਕੀ ਚ ਬਾਹਲੀਆਂ ਜੀ ਬੈੜ ਦੇ।
ਹੂੰ, ਬਾਕੀ ਧਾਰਾਂ ਮਾਰ ਕੇ ਦਿਖਾ ਨੇ, ਕੋਈ ਚੱਕਰ ਹੀ ਨਹੀਂ।
ਹਾਂਜੀ,
ਲੈ ਚਵਾਈ ਚੈੱਕ, ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਚੋਣ ਦੇਖੋ ਜੀ, ਬੜਾ ਸੋਹਣਾ ਚੋਣ ਲੱਗੀ,
ਕਿਆ ਬਾਤ ਹੈ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ, ਬੜਾ ਚੰਗਾ ਚੋਣ ਆ ਨਾ ਬਾਈ।
ਬੜਾ ਚੰਗਾ ਚੋਣ ਲੱਗੀ ਬੈੜ ਨੂੰ।
ਹੂੰ
ਬਾਕੀ ਠੰਡੀ ਇਹ ਵੀ ਉਹਦੇ ਵਾਂਗੂ ਬਹੁਤ ਜ਼ਿਆਦਾ ਹੈ ਜੀ।
ਹੂੰ, ਸਹੀ ਗੱਲ।
ਆਹ ਮਗਰਲੇ ਥਾਣਾ ਚੈੱਕ ਕਰ ਲਓ ਜੀ।
ਲੈ ਬਈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਬਾਕੀ ਮੁੱਲ ਜਾਇਜ਼ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਹੂੰ, ਠੰਡੀ ਸੀਲ ਆ, ਫੁੱਲ ਬਰੀਡ ਆ ਬਈ, ਲੇਵਾ ਲੂਵਾ ਚੰਗਾ, ਥਣ ਥੁਣ ਚੰਗਾ, ਮੁੱਲ ਜਾਇਜ਼ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਦੰਦਾਂ 'ਚ ਬੈੜ ਆ ਬਾਈ।
ਇੱਧਰ ਪੁੱਤ। ਹਾਂਜੀ, ਦੋ ਦੰਦ ਬੱਚੀ ਦੇਖੋ ਜੀ ਸਫਾਈ।
ਹੂੰ, ਲੈ ਪਛਾਂ ਤੋਂ ਲੇਵਾ ਦਿਖਾ ਦੇ ਬਾਈ, ਉਰੇ ਨੂੰ ਹੱਕ ਦੇ ਮਾੜੀ ਜੀ।
ਇੱਧਰ ਪੁੱਤ, ਇੱਧਰ ਹੋ ਜਾ, ਦੇਖੋ ਜੀ,
ਲੈ ਇੱਕ ਨੰਬਰ ਲੇਵਾ ਬਾਈ। ਤੇ ਨਾਗਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ।
ਇੱਧਰ ਪੁੱਤ, ਖੜ ਜਾ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।